ਲਓ ਜੀ, ਆਪਾਂ ਤਾਰਾਂ ਇਹਦੀਆਂ ਵੱਢਤੀਆਂ। ਇੱਕ ਤਾਰ ਆਊਟਪੁੱਟ ਦੀ ਇਹਨਾਂ ਲਾ ਦੇਣੀ ਆ, ਐ ਸੈੱਲ ਨਾਲ ਐ ਲਾ ਦੇਣੀ ਆ, ਠੀਕ ਆ ਜੀ। ਦੂਜੀ ਤਾਰ ਆਪਾਂ ਜਿਹਨੂੰ ਨਿਊਟਰਲ ਕਹਿੰਦੇ ਆ, ਆਹ ਤਰੀਕਾ ਵੀ ਸਿੱਖ ਲਿਓ ਜਿਹੜਾ ਪਲਾਸੀ ਵਾਲਾ ਤਰੀਕਾ। ਇਹਦਾ ਤਾਂ ਗੱਲ ਤਾਰ ਹੀ ਮਾੜੀ ਆ, ਵਧੀਆ ਨਹੀਂ। ਆਹ ਪਲਾਸੀ ਵਾਲਾ ਤਰੀਕਾ ਤੁਹਾਨੂੰ ਘੈਂਟ ਲੱਗੂਗਾ, ਇਹ ਵਰਤਿਆ ਕਰੋ ਬਾਈ, ਲਾਈਟ ਲੂਟ ਤੋਂ ਬਚਤ ਰਹਿੰਦੀ ਆ। ਹੋ ਤੇ ਭੈਣ ਮਾੜੀ ਆ ਤਾਰ। ਹੋ ਕੋਈ ਨਾ, ਟਾਈਮ ਲੱਗਦਾ, ਕੋਈ ਚੱਕਰ ਨਹੀਂ। ਆਪਾਂ ਓਰੀਜਨਲ ਵੀਡੀਓ ਬਣਾਉਣੀ ਆ ਯਾਰ, ਆਪਾਂ ਉਹ ਕੰਮ ਜਿਹਾ ਨਹੀਂ ਕਰਨਾ ਹਨਾ ਪੰਮਾ ਜੀ। ਆਹ ਲਓ ਜੀ, ਇੱਕ ਤਾਰ ਤਾਂ ਆਹ ਲਾਤੀ, ਇੱਥੇ ਆਊਟਪੁੱਟ ਜਾਂਦੀ ਆ ਲਾਲ। ਦੂਜੀ ਨਿਊਟਰਲ ਤੁਸੀਂ ਆਹ ਵਿਚਾਲੇ ਲਾਉਣੀ ਆ ਸੈੱਲਾਂ ਦੇ, ਆਹ ਦੋਨੇ ਸੈੱਲਾਂ ਜੋਟਾ ਜਿਹੜਾ ਐ, ਇਹਨਾਂ ਦੇ ਵਿਚਾਲੇ ਲਾ ਦਿਓ, ਠੀਕ ਆ। ਇਹ ਐਂ ਵਿੱਚ ਲਾਤੀ, ਠੀਕ ਆ ਜੀ। ਇੱਕ ਗੱਲ ਬਾਈ ਧਿਆਨ ਨਾਲ ਹੋਰ ਸੁਣ ਲਿਓ ਵੀ ਜਦੋਂ ਬਣਾ ਲਿਆ ਤੁਸੀਂ ਇਹ, ਇਹ ਲਾਹੁਣ ਦੀ ਕੋਸ਼ਿਸ਼ ਨਾ ਕਰਿਓ। ਜਦੋਂ ਲਾਹੋਗੇ ਤਾਂ ਇਹਦੇ ਮੂਹਰਲੀਆਂ ਤਾਰਾਂ ਚੱਕੀਆਂ, ਮੂਹਰਲੀਆਂ ਤਾਰਾਂ ਐ ਜੋੜ ਲੈਣੀਆਂ, ਐ ਜੋੜ ਕੇ ਇਹਨਾਂ ਨਾਲ ਵੀ ਜੋੜ ਲੈਣੀਆਂ ਆ ਇਹਨਾਂ ਨਾਲ, ਇਹਦੇ ਵਿੱਚ ਕਰੰਟ ਨਾ ਰਹੇ। ਮਤਲਬ ਕਿਤੇ ਤੁਸੀਂ ਲਾਹ ਲਿਆ, ਐਂ ਰੱਖਤਾ, ਇਹ ਡੈਮਾਂ ਡੱਬਿਆਂ ਵਾਲਾ ਹਾਲ ਆ, ਅੱਗੇ ਹੁੰਦੇ ਸੀ ਜਿਹੜੇ। ਮੈਂ 86 ਦਾ, ਮੈਂ ਡੈਮਾਂ ਡੱਬਿਆਂ ਨਾਲ ਬਥੇਰੀ ਬਿਜਲੀ ਚੋਰੀ ਕੀਤੀ ਆ। ਤੇ ਠੀਕ ਆ, ਇੱਥੋਂ ਮਾੜੀ ਤਾਰ ਇੱਕ ਹੋਰ ਸੈੱਲ ਲੈਣੀ ਆ, ਐਂ ਇੱਥੇ ਆਪਾਂ ਕਨੈਕਸ਼ਨ ਲਾ ਲੈਣਾ, ਜਦੋਂ ਲਾ ਕੇ ਦਿਖਾਇਆ ਸੀ। ਇਹਨਾਂ ਕੀ ਹੋ ਜੂ, ਇਹਦੇ ਨਾਲ ਵੋਲਟੇਜ ਵੱਧ ਜੂ, ਕਰੰਟ ਥੋੜਾ ਜ਼ਿਆਦਾ ਹੋ ਜੂ, 250 ਹੋ ਜੂ। ਟੇਪ ਮਾਰ ਦਿੰਦੋ ਬਾਈ, ਇਹ ਫੇਕ ਨਹੀਂ ਹੈਗੀ, ਤੁਹਾਨੂੰ ਮੈਂ ਬਾਰੇ ਬਾਰੇ ਦੱਸਦਾ, ਮੇਰੀ ਸ਼ਕਲ ਦਾ ਬਾਰੇ ਬਾਰੇ ਦੱਸਦਾ ਮੈਂ, ਫੇਕ ਨਹੀਂ ਹੈਗੀ ਵੀਡੀਓ। ਕੋਈ ਬੰਦਾ ਕਹਿੰਦਾ ਉਹ ਵੀ ਫੇਕ ਆ, ਕਿਸੇ ਮਕੈਨਿਕ ਨੂੰ ਦਿਖਾ ਲਿਓ ਜਿਹਨੂੰ ਨੌਲੇਜ ਹੈਗੀ, ਉਹ ਤੁਹਾਨੂੰ ਆਪੇ ਦੱਸ ਦੂਗਾ ਵੀ ਇਹ ਫੇਕ ਨਹੀਂ ਹੈਗੀ, ਠੀਕ ਆ। ਆਹ ਤਾਂ ਨਿਕਲਿਆ ਆਈਆਂ ਇਨਪੁੱਟ।
ਫੇਕ ਕੀ ਯਾਰ ਬਾਈ ਯਾਰ, ਤੁਸੀਂ ਕਰਕੇ ਦੇਖ ਲਿਓ, ਜੇ ਐ ਨਾ ਜਗੇ ਯਾਰ ਤਾਂ ਆਪੇ ਪਤਾ ਲੱਗ ਜੂ ਫੇਕ ਆ ਜੀ ਕਿ ਕਿਵੇਂ ਆ। ਜਦੋਂ ਚੱਲ ਪਏ ਤੁਹਾਡੇ ਬੱਲਬ, ਫੇਰ ਦੱਸਿਓ।
ਫੇਰ ਦੱਸਿਓ। ਆਹ ਦੇਖ ਇੱਧਰ, ਆਹ ਤਾਂ ਲਾਉਣੀ ਆ 440 ਵੋਲਟ ਤੇ ਬਾਈ ਜੀ। ਆਹ ਆ ਗਈਆਂ ਆਊਟਪੁੱਟ, ਠੀਕ ਆ। ਇਹ ਆਪਾਂ ਆਊਟਪੁੱਟ 250 ਵੋਲਟੇਜ ਇੱਧਰ ਲਿਆਂਦੀ, ਇਹ ਤੇ ਆਪਾਂ ਆਹ ਬਲਬ ਕੱਪੜੇ ਸਭ ਕੁਝ ਇਹ ਤੇ ਲਾ ਦਾਂਗੇ। ਤੇ ਇੱਧਰ ਕੀ ਪਲੱਸ ਹੀ ਕਾਫੀ ਆ, ਮਾੜੀ ਸਟਾਪ ਕਰ ਲਾ, ਆਪਾਂ ਤਾਰਾਂ ਹੀ ਛੱਡਣੀਆਂ ਹੁਣ ਤਾਂ ਹੁੰਦੀ ਨਹੀਂ।